ਸੰਗਤ ਨਾ ਨਾ- ਮੈਂ ਦੇਖ ਰਹੀ ਇਹ ਸਾਰੇ ਤੋਂ ਪੈਸੇ ਲੈ ਕੇ ਦੇ ਰਿਹਾ ਸੀ ਤੇ ਮੈਨੂੰ ਮੇਰੇ ਮਨ ਚ ਆਇਆ ਕਿ ਸਾਰੇ ਪੈਸੇ ਨਾਲੋਂ ਤੇ ਮੈਂ ਆਪ ਹੀ ਸੇਵਾ ਕਰਾਂ, ਤੇ ਫਿਰ ਸਾਰਿਆਂ ਵਾਸਤੇ ਮੈਂ ਇੱਥੇ ਫਿਰ ਪਾਈਨਐਪਲ ਕਟਾ ਕੇ ਸਾਰਿਆਂ ਨੂੰ ਸੇਵਾ ਕੀਤੀ। ਸੋਹਣੀ ਤਰ੍ਹਾਂ ਕੌਲੀ 'ਚ ਪਾ ਕੇ ਖਾਓ, ਚੰਗਾ ਲੱਗਦਾ ਵਾ। ਗੁਰੂ ਸਾਹਿਬ ਨੇ ਬੱਚਿਆਂ ਨੇ ਤੇ ਇੰਨਾ ਇੰਨੀਆਂ ਕੁਰਬਾਨੀਆਂ ਦਿੱਤੀਆਂ, ਆਪਾਂ ਕੀ ਕਰਤਾ? ਇਹਦੇ ਕੁਛ ਵੀ ਨਹੀਂ ਆਪਣੇ ਲਈ ਤੇ। ਲੋਕੀ ਪੈਸੇ ਲਾ ਰਹੇ ਸੀਗੇ ਤੇ ਆਪਣੇ ਮਨ ਚ ਆਇਆ ਕਿ ਲੋਕਾਂ ਨੂੰ ਫ੍ਰੀ ਛਕਾਇਆ ਜਾਵੇ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਮੇਰਾ ਪ੍ਰਿੰਸ ਨਾਮ ਆ ਵੀਰੇ।
ਬਾਈ ਜੀ, ਮੈਂ ਲੰਗਰ ਸੀ, ਕੀ ਗੱਲਬਾਤ, ਕਿਵੇਂ ਲੰਗਰ ਦਾ?
ਵੀਰੇ, ਸੰਗਤ ਨਾ ਨਾ- ਮੈਂ ਦੇਖ ਰਹੀ ਇਹ ਸਾਰੇ ਤੋਂ ਪੈਸੇ ਲੈ ਕੇ ਦੇ ਰਿਹਾ ਸੀ ਤੇ ਮੈਨੂੰ ਮੇਰੇ ਮਨ ਚ ਆਇਆ ਕਿ ਸਾਰੇ ਪੈਸੇ ਨਾਲੋਂ ਤੇ ਮੈਂ ਆਪ ਹੀ ਸੇਵਾ ਕਰਾਂ, ਤੇ ਫਿਰ ਸਾਰਿਆਂ ਵਾਸਤੇ ਮੈਂ ਇੱਥੇ ਫਿਰ ਪਾਈਨਐਪਲ ਕਟਾ ਕੇ ਸਾਰਿਆਂ ਨੂੰ ਸੇਵਾ ਕੀਤੀ। ਇਹ ਸੇਵਾ ਸੀ। ਬਾਕੀ ਗੁਰੂ ਸਾਹਿਬ ਨੇ ਬੱਚਿਆਂ ਨੇ ਤੇ ਇੰਨਾ ਇੰਨੀਆਂ ਕੁਰਬਾਨੀਆਂ ਦਿੱਤੀਆਂ, ਆਪਾਂ ਕੀ ਕਰਤਾ? ਇਹਦੇ ਕੁਛ ਵੀ ਨਹੀਂ ਆਪਣੇ ਲਈ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਕਿਵੇਂ ਦੇਖਦੇ ਹੋ, ਬਾਬਾ ਨਾਨਕ ਨੇ ਵੀਹ ਰੁਪਏ ਦਾ ਲੰਗਰ ਸ਼ੁਰੂ ਕੀਤਾ ਤਾਂ ਲੋਕ ਪੈਸੇ ਲਾ ਰਹੇ ਸੀ?
ਹਾਂਜੀ ਹਾਂਜੀ ਵੀਰੇ, ਲੋਕੀ ਪੈਸੇ ਲਾ ਰਹੇ ਸੀਗੇ ਤੇ ਆਪਣੇ ਮਨ ਚ ਆਇਆ ਕਿ ਲੋਕਾਂ ਨੂੰ ਫ੍ਰੀ ਛਕਾਇਆ ਜਾਵੇ।
ਫ੍ਰੀ ਛਕਾਇਆ ਜਾਵੇ। ਤਾਂ ਕਿੰਨੇ ਕੁ ਲੋਕਾਂ ਨੇ ਜਿਹੜਾ?
ਹਾਂਜੀ, ਹਾਂਜੀ। ਕਾਫੀ ਜੀ, ਕਾਫੀ।
ਕਾਫੀ ਲੋਕ।
ਹਾਂਜੀ ਹਾਂਜੀ।
ਤੁਸੀਂ ਖਾਸ ਕਿੱਥੋਂ?
ਮੈਂ ਲੁਧਿਆਣੇ ਤੋਂ ਵੀਰੇ।
ਠੀਕ ਹੈ, ਤਾਂ ਇੱਥੇ ਨਤਮਸਤਕ ਹੋਣਾ ਹੈ?
ਹਾਂਜੀ। ਹਾਂਜੀ, ਨਤਮਸਤਕ ਹੋਣ ਆਏ ਸੀਗੇ ਜੀ।
ਠੀਕ ਹੈ।
ਹਾਂਜੀ।
ਸਹੀ ਹੈ, ਤਾਂ ਫਿਰ ਜ਼ਿਹਨ ਦੇ ਵਿੱਚ ਆਇਆ ਵੀ ਲੰਗਰ ਲਾ।
ਹਾਂਜੀ ਹਾਂਜੀ, ਜ਼ਰੂਰ ਜੀ।